ਜਿਹੜੇ ਆਪਾਂ ਵੱਡੇ ਬਕਸੇ ਲਵਾ ਲੈਂਦੇ ਆ ਨਾ ਪਿੱਛੇ ਬਈ, ਹਨਾ, ਪਿੱਛੇ ਦੇਖਣ 'ਚ ਬਹੁਤ ਦਿੱਕਤ ਆਉਂਦੀ ਆ। ਤੇ ਆਪਾਂ ਫਾਰਮ 60 ਦੇ ਆਹ ਲਵਾਏ ਆ, ਤੁਹਾਨੂੰ ਦਿਖਾਉਣਾ। ਇਸ ਤਰ੍ਹਾਂ ਦੀ ਆ ਪੇਟੀ ਆ ਤੇ ਆ ਕਾਰ ਵਾਲੇ ਸਪੀਕਰ ਆ, ਹਨਾ। ਐਂ ਪੇਟੀ ਛੋਟੀ ਜਿਹੀ ਹੈਗੀ ਏ ਤੇ ਐਂ ਲੱਗ ਗਈ ਹੁੱਡ 'ਚ, ਤੇ ਐਂ ਪਿੱਛੇ ਬਹੁਤ ਸਾਰੀ ਥਾਂ ਪਈ ਆ ਵੇਖਣ ਨੂੰ, ਜਿਵੇਂ ਮਰਜ਼ੀ ਵੇਖੀ ਜਾਓ, ਹਨਾ। ਤੇ ਆਹ ਉੱਤੇ ਉੱਤੇ ਲੱਗੀ ਹੈ ਬਈ। ਇੱਥੇ ਹੀ ਇਹਦੇ ਨਾਲ ਲੱਗ ਗਿਆ ਡੈਕ। ਇਹ ਅਸੀਂ ਕੁੰਡਲਾਂ ਵਾਲਾ ਹੈਗਾ ਜਿਹੜਾ ਮਨਦੀਪ ਕੁੰਡਲਾਂ ਵਾਲਾ, ਉਹ ਤੋਂ ਲਵਾਇਆ, ਬਹੁਤ ਮਸ਼ਹੂਰ ਆ ਬਈ। ਤੇ ਆਹ ਪੇਟੀ ਵਧੀਆ ਤੇ ਸਾਊਂਡ ਵੀ ਬਹੁਤ ਵਧੀਆ ਬਣਦਾ, ਵਧੀਆ ਬੇਸ ਬੂਸ ਵਧੀਆ ਬਣਦੀ ਹੈਗੀ ਆ, ਵਧੀਆ ਚੀਜ਼ ਆ, ਨਾਲੇ ਪਿੱਛੇ ਦਿੱਕਤ ਨਹੀਂ ਆਉਂਦੀ ਵੇਖਣ ਦੀ। ਐਂ ਬਸ ਇਹ ਆ ਨੋਪੀ ਦੇ ਵਿੱਚ ਵਿੱਚ ਆ ਗਈ। ਚੌਰਸ ਪੇਟੀ ਆ ਛੋਟੀ ਜਿਹੀ ਬਣੀ, ਤੇ ਨਾਲੇ ਆਵਾਜ਼ ਵਧੀਆ ਬਣ ਜਾਂਦੀ ਆ ਵੱਡੇ ਵੱਡੇ ਉਹ ਸਪੀਕਰ ਜੇ ਲਵਾਉਣ ਨਾਲੋਂ। ਨਾਲੇ ਹਲਦੀ ਨਹੀਂ, ਸੇਫਟੀ ਵਧੀਆ ਇਹਦੀ। ਵੱਡਾ ਜੁਗਾੜ ਹੁੰਦਾ ਉਹ ਹਲਦਾ ਬਾਹਲਾ ਛੇਤੀ ਖਰਾਬ ਹੋ ਜਾਂਦਾ।